ਸਾਰਾ ਪੰਜਾਬ ਅੱਜ ਦਿੱਲੀਓਂ ਚੱਲ ਰਿਹਾ। ਸੋ ਇਹ ਗੱਲ ਪੰਜਾਬ ਦੀ ਖੁਦ ਮੁਖਤਿਆਰੀ ਦੀ ਹੈ। ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦਿੱਲੀ ਕੇਜਰੀਵਾਲ ਦਾ ਗੁਲਾਮ ਬਣਾਤਾ। ਇਹ ਗੱਲ ਪੰਜਾਬ ਦੀ ਵਿਗੜ ਰਹੀ ਸਥਿਤੀ ਦੀ ਹੈ। ਇਹ ਗੱਲ ਪੰਜਾਬ ਦੇ ਚਿੰਤਾਜਨਕ ਹਾਲਾਤਾਂ ਦੀ ਹੈ ਤੇ ਇਹ ਜਿਹੜੀ ਯਾਤਰਾ ਪੰਜਾਬ ਬਚਾਓ ਯਾਤਰਾ ਹੈ, ਇਹਦਾ ਮੁੱਖ ਉਦੇਸ਼ ਪੰਜਾਬੀਆਂ ਦੇ ਨਾਲ ਇੱਕ ਖੁੱਲੇ ਮੰਚ ਤੇ ਵਿਚਾਰ ਵਟਾਂਦਰਾ ਕਰਨਾ ਹੈ। ਆਪਾਂ ਪੰਜਾਬ ਨੂੰ ਉਸੇ ਸਤਰ ਤੇ ਲੈ ਕੇ ਜਾਈਏ ਜਿੱਥੋਂ ਪੰਜਾਬ ਦੀਆਂ ਵਾਗਾਂ ਇਹ ਲੋਕਾਂ ਨੇ ਕਾਲੇ ਖੂਹ ਦੇ ਵਿੱਚ ਮੋੜੀਆਂ ਨੇ। ਫੇਰ ਉਹੀ ਕਾਲੀ ਹਨੇਰੀ ਪੰਜਾਬ ਦੇ ਵਿੱਚ ਵਗ ਰਹੀ ਹੈ ਤੇ ਅੱਜ ਉਹ ਕਾਲੀ ਹਨੇਰੀ ਕੌਣ ਲੈ ਕੇ ਆਇਆ? ਉਹ ਲੈ ਕੇ ਆਏ ਨੇ ਮੁੱਖ ਮੰਤਰੀ ਭਗਵੰਤ ਮਾਨ। NSA ਫੇਰ ਦੁਬਾਰਾ ਜਾਂ ਕਾਂਗਰਸ ਦੀ ਸਰਕਾਰ ਨੇ ਸਾਡੇ ਨੌਜਵਾਨਾਂ ਤੇ ਲਾਈ ਜਾਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਪੰਜਾਬੀ ਨੌਜਵਾਨ ਸਿੱਟੇ। 43 ਹਲਕਿਆਂ ਦੇ ਵਿੱਚ ਹੁੰਦੇ ਹੋਏ ਇੱਕ ਮਹੀਨਾ ਇਹ ਯਾਤਰਾ ਦਾ ਜਿਹੜਾ ਪਹਿਲਾ ਪੜਾਅ ਹੈ, ਉਹ ਜਾ ਕੇ ਤਲਵੰਡੀ ਸਾਬੋ ਦੇ ਵਿਖੇ ਇਹ ਸਮਾਪਤ ਹੋਏਗਾ। ਪਹਿਲੇ ਪੜਾਅ ਦੇ ਵਿੱਚ 43 ਹਲਕੇ ਤੇ ਇੱਕ ਮਹੀਨਾ ਪੂਰਾ ਫਰਵਰੀ ਇਹ ਯਾਤਰਾ ਚੱਲੇਗੀ। ਔਰ ਅੱਜ ਇਹ ਯਾਤਰਾ ਕੱਢਣੀ ਕਿਉਂ ਪਈ? ਅਸਲ ਦੇ ਵਿੱਚ ਇਹ ਇੱਕ ਵੱਡਾ ਸਵਾਲ ਹੈ। ਦੇਖੋ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਯੋਧੇ ਬਹਾਦਰਾਂ ਦੀ, ਕਿਰਤੀਆਂ ਦੀ ਧਰਤੀ ਹੈ। ਉਹ ਪੰਜਾਬ ਜਿਹਨੇ ਆਜ਼ਾਦੀ ਦੀ ਲੜਾਈ ਲੜੀ, ਉਹ ਪੰਜਾਬ, ਉਹ ਪੰਜਾਬੀ ਜਿਨ੍ਹਾਂ ਨੇ ਐਮਰਜੈਂਸੀ ਦੇ ਖਿਲਾਫ ਲੜਾਈ ਲੜੀ, ਦੇਸ਼ ਦੇ ਉੱਤੇ ਜੰਗਾਂ ਦੀ ਪੀੜ ਪਈ, ਪੰਜਾਬੀਆਂ ਨੇ ਅੱਗੇ ਹੋ ਕੇ ਹਿੱਕ ਡਾਹੀ ਤੇ ਦੇਸ਼ ਨੂੰ ਤੱਤੀ ਵਾਹ ਨਹੀਂ ਲੱਗਣ ਦਿੱਤੀ। ਉਹ ਪੰਜਾਬੀ ਜਿਨ੍ਹਾਂ ਨੇ ਕਾਲੇ ਪਾਣੀ ਦੀ ਸਜ਼ਾਵਾਂ ਸਭ ਤੋਂ ਵੱਧ ਕੱਟੀਆਂ, ਤੇ ਅੱਜ ਉਹੀ ਪੰਜਾਬੀਆਂ ਨੂੰ ਇੱਕ ਦਸਤਖਤ ਕਰਕੇ ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦਿੱਲੀ ਕੇਜਰੀਵਾਲ ਦਾ ਗੁਲਾਮ ਬਣਾਤਾ ਤੇ ਸਾਰਾ ਪੰਜਾਬ ਅੱਜ ਦਿੱਲੀਓਂ ਚੱਲ ਰਿਹਾ। ਸੋ ਇਹ ਗੱਲ ਪੰਜਾਬ ਦੀ ਖੁਦ ਮੁਖਤਿਆਰੀ ਦੀ ਹੈ। ਇਹ ਗੱਲ ਪੰਜਾਬ ਦੀ ਵਿਗੜ ਰਹੀ ਸਥਿਤੀ ਦੀ ਹੈ। ਇਹ ਗੱਲ ਪੰਜਾਬ ਦੇ ਚਿੰਤਾਜਨਕ ਹਾਲਾਤਾਂ ਦੀ ਹੈ ਤੇ ਇਹ ਜਿਹੜੀ ਯਾਤਰਾ ਪੰਜਾਬ ਬਚਾਓ ਯਾਤਰਾ ਹੈ, ਇਹਦਾ ਮੁੱਖ ਉਦੇਸ਼ ਪੰਜਾਬੀਆਂ ਦੇ ਨਾਲ ਇੱਕ ਖੁੱਲੇ ਮੰਚ ਤੇ ਵਿਚਾਰ ਵਟਾਂਦਰਾ ਕਰਨਾ ਹੈ ਕਿ ਕਿਸ ਤਰੀਕੇ ਆਪਾਂ ਪੰਜਾਬ ਨੂੰ ਉਸੇ ਸਤਰ ਤੇ ਲੈ ਕੇ ਜਾਈਏ ਜਿੱਥੋਂ ਪੰਜਾਬ ਦੀਆਂ ਵਾਗਾਂ ਇਹ ਲੋਕਾਂ ਨੇ ਕਾਲੇ ਖੂਹ ਦੇ ਵਿੱਚ ਮੋੜੀਆਂ ਨੇ, ਕਿਉਂਕਿ ਪੰਜਾਬ ਜਾਣਿਆ ਜਾਂਦਾ ਹੈ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦਾ ਪੰਜਾਬ। ਪੰਜਾਬ ਜਾਣਿਆ ਜਾਂਦਾ ਸੀ ਜਿਵੇਂ ਪਹਿਲਾਂ ਉਰੇ ਕਾਂਗਰਸ ਦੀ ਸਰਕਾਰ ਨੇ ਖੂਨ ਦੀ ਹੋਲੀ ਖੇਡੀ, ਉਰੇ ਕਾਂਗਰਸ ਦੀ ਸਰਕਾਰ ਨੇ ਸਾਡੇ ਨੌਜਵਾਨਾਂ ਤੇ NSA ਲਾਈ, ਉਰੇ ਕਾਂਗਰਸ ਦੀ ਸਰਕਾਰਾਂ ਨੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ, ਹਰਮੰਦਰ ਸਾਹਿਬ ਦੇ ਵਿੱਚ ਟੈਂਕਾਂ ਤੋਪਾਂ ਵਾੜੀਆਂ। ਉਸੇ ਤਰੀਕੇ ਦੇ ਨਾਲ ਅੱਜ ਫੇਰ ਉਹੀ ਕਾਲੀ ਹਨੇਰੀ ਪੰਜਾਬ ਦੇ ਵਿੱਚ ਵਗ ਰਹੀ ਹੈ ਤੇ ਅੱਜ ਉਹ ਕਾਲੀ ਹਨੇਰੀ ਕੌਣ ਲੈ ਕੇ ਆਇਆ? ਉਹ ਲੈ ਕੇ ਆਏ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ।
NSA ਫੇਰ ਦੁਬਾਰਾ ਜਾਂ ਕਾਂਗਰਸ ਦੀ ਸਰਕਾਰ ਨੇ ਸਾਡੇ ਨੌਜਵਾਨਾਂ ਤੇ ਲਾਈ ਜਾਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਪੰਜਾਬੀ ਨੌਜਵਾਨ ਸਿੱਟੇ। ਕਾਂਗਰਸ ਨੇ ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਚੜਾਈਆਂ, ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਨੇ ਸੁਲਤਾਨਪੁਰ ਲੋਧੀ ਦੇ ਅੰਦਰ ਪੁਲਿਸ ਭੇਜ ਕੇ ਗੋਲੀਆਂ ਚਲਾਈਆਂ। ਸੋ ਉਸੇ ਕਾਲੇ ਦੌਰ ਦੇ ਵਿੱਚ ਪੰਜਾਬ ਨੂੰ ਦੁਬਾਰਾ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਧੱਕਿਆ, ਤਾਂ ਲੋੜ ਪਈ ਅੱਜ ਪੰਜਾਬ ਬਚਾਓ ਯਾਤਰਾ ਕੱਢਣ ਦੀ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਨੇ, ਦੇਖੋ ਕੋਈ ਵੀ ਜਿਹੜੀ ਸਰਕਾਰ ਹੈ, ਸਰਕਾਰ ਨੂੰ ਨਾਪਣ ਦੇ ਤਿੰਨ ਪੈਮਾਨੇ ਹੁੰਦੇ ਨੇ। ਪਹਿਲਾ ਮੋਰੈਲਿਟੀ, ਨੈਤਿਕਤਾ, ਔਰ ਦੂਜਾ ਪੈਮਾਨਾ ਓਨੈਸਟੀ, ਇਮਾਨਦਾਰੀ, ਤੇ ਤੀਜਾ ਕਿ ਉਹ ਸਰਕਾਰ ਗਵਰਨਮੈਂਟ ਐਡਮਿਨਿਸਟ੍ਰੇਸ਼ਨ ਨੂੰ ਕਿਵੇਂ ਚਲਾਉਂਦੀ ਹੈ, ਰੂਟੀਨ ਦੇ ਕੰਮ ਕਿੱਦਾਂ ਹੁੰਦੇ ਨੇ। ਔਰ ਮਾਫ ਕਰਕੇ ਮੈਨੂੰ ਅੱਜ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿ ਸਾਡੀ ਪੰਜਾਬ ਦੀ ਸਰਕਾਰ ਇਹ ਤਿੰਨਾਂ ਪੈਮਾਨਿਆਂ ਦੇ ਉੱਤੇ ਬੁਰੇ ਤਰੀਕੇ ਦੇ ਨਾਲ ਫੇਲ ਹੈ। ਕਿਉਂਕਿ ਜੇ ਤਾਂ ਗੱਲ ਕਰੀਏ ਮੋਰੈਲਿਟੀ ਦੀ, ਉਰੇ ਹਰ ਰੋਜ਼ ਜੋ ਸਾਹਮਣੇ ਆ ਰਿਹਾ ਹੈ, ਚਾਹੇ ਸਾਡੇ ਨੌਜਵਾਨਾਂ ਦੇ ਨਾਲ, ਸਾਡੇ ਬੱਚਿਆਂ ਦੇ ਨਾਲ ਬਦਫੈਲੀ ਦੇ ਇਲਜ਼ਾਮ ਕੀਹਤੇ ਲੱਗਦੇ ਨੇ, ਇਹਨਾਂ ਦੇ ਮੰਤਰੀ ਐਮਐਲਏਆਂ ਤੇ ਲੱਗਦੇ ਨੇ, ਜਾਂ ਫਿਰ ਜਲਾਲਾਬਾਦ ਵਾਲੇ ਐਮਐਲਏ, ਉਹਨਾਂ ਤੇ ਝੂਠੇ 376 ਦੇ ਪਰਚੇ ਦੇਣ ਦਾ ਉਹਨਾਂ ਤੇ ਉਹਨਾਂ ਦੇ ਪਿਤਾ ਜੀ ਤੇ ਆਰੋਪ ਲੱਗਿਆ, ਜਾਂ ਫਿਰ ਜੋ ਕੱਲ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਡਾਕਟਰ ਦਲਜੀਤ ਸਿੰਘ ਚੀਮਾ ਦੀ ਅਗਵਾਈ ਵਾਲੀ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਨੇ ਜਿਹੜੀ ਗਵਰਨਰ ਸਾਹਿਬ ਨੂੰ ਪੰਜਾਬ ਦੇ ਇੱਕ ਹੋਰ ਮੰਤਰੀ ਦੀ ਜਿਹੜੀ ਵੀਡੀਓ ਦਿੱਤੀ ਹੈ, ਜਿੱਥੇ ਸਾਡੀ ਇੱਕ ਬੱਚੀ ਦੇ ਨਾਲ ਗਲਤ ਕੰਮ, ਅਸ਼ਲੀਲ ਹਰਕਤਾਂ ਦੇ ਆਰੋਪ ਨੇ, ਜਾਂ ਉਹ ਹੈ, ਕੀ ਇਹ ਪੰਜਾਬ ਹੈ? ਨਹੀਂ, ਇਹ ਤਾਂ ਮੇਰਾ ਪੰਜਾਬ ਨਹੀਂ, ਇਹ ਤਾਂ ਸਾਡਾ ਪੰਜਾਬ ਨਹੀਂ। ਕਿਉਂਕਿ ਪੰਜਾਬ ਤਾਂ ਜਾਣਿਆ ਜਾਂਦਾ ਹੈ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ। ਪੰਜਾਬ ਤਾਂ ਜਾਣਿਆ ਜਾਂਦਾ ਹੈ ਗੁਰੂਆਂ ਪੀਰਾਂ ਵੱਲੋਂ ਵਰਸਾਏ ਹੋਏ ਰਾਹ ਤੇ ਚੱਲਣ ਦੇ ਲਈ, ਧੀਆਂ ਭੈਣਾਂ ਦੀ ਇੱਜ਼ਤਾਂ ਕਰਨ ਦੇ ਲਈ। ਤੇ ਅੱਜ ਅਗਰ ਉਸੇ ਪੰਜਾਬ ਦੇ ਵਿੱਚ ਸਾਡੇ ਬੱਚੇ ਸੁਰੱਖਿਅਤ ਨਹੀਂ, ਅਗਰ ਉਸੇ ਪੰਜਾਬ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਸੁਰੱਖਿਅਤ ਨਹੀਂ, ਤਾਂ ਲੋੜ ਪਈ ਹੈ ਇਹ ਪੰਜਾਬ ਬਚਾਓ ਯਾਤਰਾ ਕੱਢਣ ਦੀ। ਦੂਜਾ ਪੈਮਾਨਾ ਕਿਸੇ ਵੀ ਸਰਕਾਰ ਨੂੰ ਨਾਪਣ ਦਾ ਹੁੰਦਾ ਹੈ ਓਨੈਸਟੀ, ਇਮਾਨਦਾਰੀ। ਤਾਂ ਇਹ ਸਰਕਾਰ ਦੇ ਵਿੱਚ ਤਾਂ ਉਹਦਾ ਵੀ ਜਲੂਸ ਨਿਕਲਿਆ ਪਿਆ। ਚਾਹੇ ਇਹਨਾਂ ਦੇ ਮੰਤਰੀ ਵਿਜੇ ਸਿੰਗਲਾ ਹੋਣ, ਚਾਹੇ ਸਰਾਰੀ ਸਾਹਿਬ ਹੋਣ, ਚਾਹੇ ਇਹਨਾਂ ਦੇ ਐਮਐਲਏ ਅਮਿਤ ਰਤਨ ਹੋਣ, ਔਰ ਫੇਰ ਚਾਹੇ ਸੁਪਰੀਮ ਕੋਰਟ ਦਾ ਇਹ ਕਹਿਣਾ ਹੋਵੇ ਕਿ ਆਮ ਆਦਮੀ ਪਾਰਟੀ ਨੇ 338 ਕਰੋੜ ਦਾ ਐਕਸਾਈਜ਼ ਘੁਟਾਲਾ ਕੀਤਾ, ਤੇ ਹੋਰ ਪੰਜਾਬ ਦੇ ਵਿੱਚ ਜਿਸ ਤਰੀਕੇ ਦੀ ਲੁੱਟ ਚੱਲ ਰਹੀ ਹੈ ਉਹ ਸਾਰਿਆਂ ਦੇ ਸਾਹਮਣੇ ਹੈ। ਕਿਉਂਕਿ ਪੰਜਾਬ ਦੇ ਵਿੱਚ ਨਾ ਤਾਂ ਕੋਈ ਡਿਵੈਲਪਮੈਂਟ ਹੋ ਰਹੀ ਹੈ, ਨਾ ਕੋਈ ਸੋਸ਼ਲ ਵੈਲਫੇਅਰ ਸਕੀਮਾਂ ਚੱਲ ਰਹੀਆਂ ਨੇ। ਪੰਜਾਬ ਦਾ ਪੈਸਾ ਸਿਰਫ ਤੇ ਸਿਰਫ ਅਰਵਿੰਦ ਕੇਜਰੀਵਾਲ ਦੀ ਸਿਆਸਤ ਚਮਕਾਉਣ ਦੇ ਲਈ ਬਾਹਰਲੇ ਸੂਬਿਆਂ 'ਚ ਖਰਚਿਆ ਜਾ ਰਿਹਾ ਹੈ। ਵੱਡੇ ਵੱਡੇ ਇਸ਼ਤਿਹਾਰ ਲਾਏ ਜਾ ਰਹੇ ਨੇ। ਉਹ ਕਰੋੜਾਂ ਰੁਪਏ ਦਾ ਘਪਲਾ, ਉਹ ਕਰੋੜਾਂ ਰੁਪਏ ਦਾ ਬੋਝ ਪੰਜਾਬ ਦੇ ਉੱਤੇ ਪੈ ਰਿਹਾ ਹੈ। ਔਰ ਜਿਹੜੀ ਜਨਰਲ ਐਡਮਿਨਿਸਟ੍ਰੇਸ਼ਨ ਚੱਲ ਰਹੀ ਹੈ, ਉਹ ਸਾਰਿਆਂ ਦੇ ਸਾਹਮਣੇ ਹੈ ਕਿ ਲੋਕ ਕਿਸ ਤਰੀਕੇ ਦੇ ਨਾਲ ਦੁਖੀ ਨੇ ਅੱਜ ਪੰਜਾਬ ਸਰਕਾਰ ਦੀ ਕਾਰਵਾਈਆਂ ਤੋਂ। ਸੋ ਦੂਜੇ ਪੈਮਾਨੇ ਤੇ ਵੀ ਇਹ ਸਰਕਾਰ ਫੇਲ ਹੈ। ਇਮਾਨਦਾਰੀ ਨਾਮ ਦੀ ਕੋਈ ਚੀਜ਼ ਨਹੀਂ। ਵੱਡੇ ਘੁਟਾਲੇ ਹੋ ਰਹੇ ਨੇ ਔਰ ਵੱਡੇ ਪੰਜਾਬ ਦੇ ਖਜ਼ਾਨੇ ਨੂੰ ਖੋਰਾ ਲੱਗ ਰਿਹਾ ਹੈ। ਚਾਹੇ ਉਹ ਜਹਾਜ਼ ਅਰਵਿੰਦ ਕੇਜਰੀਵਾਲ ਦੇ ਪਿੱਛੇ ਭੇਜਣਾ ਹੋਵੇ, ਚਾਹੇ ਭਗਵੰਤ ਮਾਨ ਸਾਹਿਬ ਦਾ ਟੂਰ ਆਪਰੇਟਰ ਵਾਂਗੂ ਸਾਰੇ ਪੰਜਾਬ ਤੋਂ ਬਾਹਰਲੇ ਸੂਬਿਆਂ 'ਚ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਘੁੰਮਣਾ ਹੋਵੇ, ਉਹ ਸਾਰਾ ਜਿਹੜਾ ਨੁਕਸਾਨ ਹੈ ਉਹ ਪੰਜਾਬੀਆਂ ਦਾ ਹੋ ਰਿਹਾ ਹੈ। ਸੋ ਦੂਜੇ ਪੈਮਾਨੇ ਤੇ ਵੀ ਇਹ ਸਰਕਾਰ ਫੇਲ ਹੈ। ਤੀਜਾ ਪੈਮਾਨਾ ਜਿਹੜਾ ਸਰਕਾਰ ਨੂੰ ਨਾਪਣ ਦਾ ਹੁੰਦਾ, ਉਹ ਹੈ ਕਿ ਜਨਰਲ ਐਡਮਿਨਿਸਟ੍ਰੇਸ਼ਨ ਕਿੱਦਾਂ ਸਰਕਾਰ ਦੀ, ਕਿੱਦਾਂ ਸਰਕਾਰ ਚੱਲ ਰਹੀ ਹੈ। ਤਾਂ ਉਹਦੇ ਤੇ ਤੁਸੀਂ ਦੇਖੋ ਵੀ ਅੱਜ ਲਾਅ ਐਂਡ ਆਰਡਰ ਦੇ ਪੰਜਾਬ ਦੇ ਵਿੱਚ ਕੀ ਹਾਲਾਤ ਨੇ। ਜਿੱਦਾਂ ਮੈਂ ਕਿਹਾ ਕਿ ਪਹਿਲਾਂ ਤਾਂ ਨੌਜਵਾਨਾਂ ਨੂੰ ਇਹਨਾਂ ਦੇ ਮੰਤਰੀ ਐਮਐਲਏ ਨਹੀਂ ਬਖਸ਼ਦੇ, ਜਿਸ ਤਰੀਕੇ ਦੇ ਨਾਲ ਬਦਫੈਲੀ ਦੇ ਇਲਜ਼ਾਮ ਨੇ, ਔਰ ਉਸ ਤੋਂ ਬਾਅਦ ਜਿਹੜੀ ਨੌਜਵਾਨਾਂ ਨੂੰ ਵੱਡੀ ਮਾਰ ਪੈ ਰਹੀ ਹੈ, ਉਹ ਇਸ ਸਰਕਾਰ 'ਚ ਪੈ ਰਹੀ ਹੈ ਬੇਰੁਜ਼ਗਾਰੀ ਦੀ। ਕਿਉਂਕਿ ਗੱਲਾਂ ਤਾਂ ਕਰਦੇ ਨੇ ਭਗਤ ਸਿੰਘ ਦੀਆਂ, ਤੇ ਜਦੋਂ ਨੌਕਰੀਆਂ ਦੇਣ ਦਾ ਸਮਾਂ ਆਉਂਦਾ ਹੈ ਤਾਂ ਅੱਜ ਦੀ ਸਾਡੀ ਜਿਹੜੀ ਮੌਜੂਦਾ ਸਰਕਾਰ ਹੈ, ਇਹ ਨੌਕਰੀਆਂ ਕਿਹਨੂੰ ਦਿੰਦੀ ਹੈ? ਦਿੱਲੀਓਂ ਲਿਆਏ ਹੋਏ ਅਰਵਿੰਦ ਕੇਜਰੀਵਾਲ ਦੇ ਚਹੇਤਿਆਂ ਨੂੰ, ਹਰਿਆਣੇ ਚੋਂ ਜਿੱਥੋਂ ਮੁੱਖ ਮੰਤਰੀ ਸਾਹਿਬ ਦੇ ਰਿਸ਼ਤੇਦਾਰਾਂ ਵੱਲੋਂ ਰਿਕਮੈਂਡ ਲੋਕਾਂ ਨੂੰ, ਜਾਂ ਹੋਰ ਬਾਹਰਲੇ ਸੂਬੇ ਰਾਜਸਥਾਨ ਹੋਵੇ, ਉੱਥੋਂ ਲਿਆ ਕੇ ਨੌਕਰੀਆਂ ਸਾਡੇ ਯੂਥ ਨੂੰ ਦਿੱਤੀਆਂ ਜਾ ਰਹੀਆਂ ਨੇ। ਸਾਡਾ ਪੰਜਾਬ ਦਾ ਜਿਹੜਾ ਯੂਥ ਹੈ, ਉਹ ਉਰੋਂ ਨਾ ਮਾਯੂਸ ਹੋ ਕੇ ਉਹ ਬਾਹਰ ਪਲਾਇਨ ਕਰਦਾ ਜਾ ਰਿਹਾ। ਸੋ ਬੇਰੁਜ਼ਗਾਰੀ ਦਾ ਨਾਗ ਇੱਕ ਵੱਡਾ। ਸੋਸ਼ਲ ਵੈਲਫੇਅਰ ਸਕੀਮਾਂ ਬੰਦ ਪਈਆਂ ਨੇ। ਜਿਹੜੀਆਂ ਸੋਸ਼ਲ ਵੈਲਫੇਅਰ ਸਕੀਮਾਂ, ਚਾਹੇ ਆਟਾ ਦਾਲ ਹੋਵੇ, ਚਾਹੇ ਤੀਰਥ ਯਾਤਰਾ ਹੋਵੇ, ਚਾਹੇ ਬੁਢਾਪਾ ਪੈਨਸ਼ਨ ਹੋਵੇ, ਸ਼ਗਨ ਸਕੀਮ ਹੋਵੇ, ਜਿਹੜੀਆਂ ਬਾਦਲ ਸਾਹਿਬ ਦੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਚਲਾਈਆਂ ਸਕੀਮਾਂ ਸੀ, ਅੱਜ ਉਹ ਸਾਰੀਆਂ ਬੰਦ ਪਈਆਂ ਨੇ, ਜਾਂ ਉਹ ਸਕੀਮਾਂ ਨੂੰ ਕਈਆਂ ਨੂੰ ਤਾਂ ਰੀਬ੍ਰਾਂਡਿੰਗ ਹੋ ਰਹੀ ਹੈ। ਮਤਲਬ ਕਿ ਸਕੀਮ ਲੋਕਾਂ ਤੱਕ ਪਹੁੰਚਾਉਣੀ ਘਟਾਤੀ, ਉਹ ਸਕੀਮ ਦੇ ਵਿੱਚ ਜਿਹੜਾ ਪੈਸਾ ਲਾਉਣਾ ਉਹ ਸਰਕਾਰ ਖਰਚਦੀ ਨਹੀਂ, ਪਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਬੁਲਾ ਕੇ 8-8, 10-10 ਕਰੋੜ ਦੇ ਇਵੈਂਟ ਕੀਤੇ ਜਾਂਦੇ ਨੇ ਰੀਬ੍ਰਾਂਡਿੰਗ ਕਰਨ ਦੇ ਲਈ। ਆਟਾ ਦਾਲ ਸਕੀਮ, ਤੀਰਥ ਯਾਤਰਾ ਸਕੀਮ, ਇਹ ਦੋਨੋਂ ਸਕੀਮਾਂ ਧਰਤੀ ਤੇ ਲੋਕਾਂ ਨੂੰ ਨਹੀਂ ਮਿਲ ਰਹੀਆਂ, ਪਰ ਇਹ ਬਾਦਲ ਸਾਹਿਬ ਦੀਆਂ ਸਕੀਮਾਂ ਦੀ ਰੀਬ੍ਰਾਂਡਿੰਗ ਕਰਕੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਸਟੇਜ ਤੇ ਚੜ੍ਹਾ ਕੇ ਉਹਦੇ ਤੇ ਕਰੋੜਾਂ ਰੁਪਈਆ ਜ਼ਰੂਰ ਖਰਚਤਾ ਕਿ ਪੁਰਾਣੀਆਂ ਸਕੀਮਾਂ ਆਮ ਆਦਮੀ ਪਾਰਟੀ ਨੇ ਆਪਣੀ ਫੋਟੋਆਂ ਲਾ ਕੇ ਚਲਾਤੀਆਂ।
ਲਾਅ ਐਂਡ ਆਰਡਰ ਦੇ ਕੀ ਹਾਲਾਤ ਨੇ? ਸਾਡੇ ਬੱਚਿਆਂ ਦੇ ਕਤਲ ਹੋ ਰਹੇ ਨੇ, ਚਾਹੇ ਖਿਡਾਰੀ ਹੋਣ, ਕਲਾਕਾਰ ਹੋਣ, ਵਪਾਰੀ ਹੋਣ, ਸ਼ਰੇਆਮ ਉਰੇ ਕਤਲ ਕਰ ਦਿੱਤਾ ਜਾਂਦਾ ਹੈ। ਫਿਰੌਤੀਆਂ ਦੇ ਕਤਲ ਹੋ ਰਹੇ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਔਰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ ਫਿਰੌਤੀਆਂ ਦੇ ਕੇਸ ਰਿਪੋਰਟ ਤੱਕ ਨਹੀਂ ਹੁੰਦੇ। ਲੋਕ ਪੁਲਿਸ ਕੋਲੇ ਜਾਣਾ ਨਹੀਂ ਚਾਹੁੰਦੇ, ਲੋਕ ਆਪ ਹੀ ਗੈਂਗਸਟਰਾਂ ਨਾਲ ਸੈਟਲ ਕਰਕੇ ਆਪਣੀ ਜਾਨ ਬਚਾਉਣਾ ਚਾਹੁੰਦੇ ਨੇ। ਇਹ ਹਾਲਾਤ ਨੇ। ਸੋ ਲਾਅ ਐਂਡ ਆਰਡਰ ਤ੍ਰਸਤ ਹੁੰਦਾ ਜਾ ਰਿਹਾ। ਡਰੱਗਸ ਦੀ ਇੱਕ ਬੜੀ ਵੱਡੀ ਸਮੱਸਿਆ ਅੱਜ ਪੰਜਾਬ ਦੇ ਵਿੱਚ ਖੜੀ ਹੈ। ਪਿੰਡਾਂ ਢਾਣੀਆਂ ਤੱਕ ਡਰੱਗਸ ਪਹੁੰਚ ਗਿਆ। ਪੰਜਾਬ ਦੇ ਗਵਰਨਰ ਨੇ ਡੀਜੀਪੀ ਤੇ ਚੀਫ ਸੈਕਟਰੀ ਦੀ ਹਾਜ਼ਰੀ 'ਚ ਕਿਹਾ ਕਿ ਸਕੂਲਾਂ ਕਾਲਜਾਂ ਤੱਕ ਨਸ਼ਾ ਪਹੁੰਚ ਗਿਆ, ਤੇ ਜਦੋਂ ਗਵਰਨਰ ਸਾਹਿਬ ਐਨਸੀਬੀ ਦੀ ਟੀਮ ਦੀ ਲੁਧਿਆਣੇ ਠੇਕੇ ਤੇ ਰੇਡ ਕਰਾਉਂਦੇ ਨੇ, ਉੱਥੋਂ ਸਰਕਾਰੀ ਠੇਕਿਆਂ ਤੋਂ ਨਸ਼ਾ ਮਿਲਦਾ ਹੈ। ਇਹ ਸਰਕਾਰ ਦੀ ਕਾਰਗੁਜ਼ਾਰੀ ਹੈ। ਤੇ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ, ਐਵੀਡੈਂਸ ਔਨ ਰਿਕਾਰਡ ਨੂੰ ਦੇਖਦੇ ਹੋਏ, ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ, ਦੇਖੋ ਪਹਿਲੀ ਵਾਰੀ ਹੋਇਆ ਪੰਜਾਬ ਦੇ ਕੀ ਦੇਸ਼ ਦੇ ਇਤਿਹਾਸ ਦੇ ਵਿੱਚ ਕਿ ਕਿਸੇ ਕੋਰਟ ਨੇ ਇਹ ਗੱਲ ਕਹੀ ਹੋਵੇ ਕਿ ਪੰਜਾਬ ਦੇ ਵਿੱਚ ਨਸ਼ਾ ਸਰਕਾਰ ਵਕਾਰੀ ਹੈ, ਤੇ ਡੀਜੀਪੀ ਸਾਹਿਬ ਨੂੰ ਅਨਕੰਡੀਸ਼ਨਲ ਅਪੋਲੋਜੀ ਟੈਂਡਰ ਕਰਨ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਮਾਫੀ ਮੰਗੋ, ਤੁਸੀਂ ਸੂਬੇ ਦੇ ਵਿੱਚ ਜਿਹੜਾ ਡਰੱਗ ਟ੍ਰੇਡ ਹੈ ਉਹਨੂੰ ਰੋਕਣ ਦੇ ਵਿੱਚ ਨਾਕਾਮ ਹੋ। ਤੇ ਜੋ ਸਬੂਤ ਨੇ, ਜੋ ਸਥਿਤੀ ਹੈ, ਉਹ ਇਸ ਤਰੀਕੇ ਲੱਗ ਰਹੀ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਸਰਕਾਰ ਵਕਾਰੀ ਹੈ। ਤਾਂ ਅੱਜ ਜ਼ਰੂਰਤ ਪਈ ਇਹ ਪੰਜਾਬ ਬਚਾਓ ਯਾਤਰਾ ਕੱਢਣ ਦੀ, ਕਿਉਂਕਿ ਪੰਜਾਬ ਤਾਂ ਸਾਰੇ ਪਾਸਿਓਂ ਘਿਰ ਗਿਆ। ਜੇ ਜੇਲ੍ਹਾਂ ਦੀ ਗੱਲ ਕਰੀਏ, ਜੇਲ੍ਹ ਮਹਿਕਮਾ ਮੁੱਖ ਮੰਤਰੀ ਭਗਵੰਤ ਮਾਨ ਦਾ ਆਪਣਾ ਮਹਿਕਮਾ, ਔਰ ਜੇਲ੍ਹਾਂ ਦੇ ਵਿੱਚੋਂ ਗੈਂਗਸਟਰਾਂ ਦੀਆਂ ਇੰਟਰਵਿਊਆਂ ਹੋ ਰਹੀਆਂ ਨੇ, ਜੇਲ੍ਹਾਂ ਦੇ ਵਿੱਚ ਗੈਂਗ ਵਾਰ ਹੁੰਦੀ ਹੈ, ਕਤਲ ਹੋ ਜਾਂਦੇ ਨੇ। ਔਰ ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਫੋਨ ਕਾਲ ਹੋ ਕੇ ਡਰੱਗ ਟ੍ਰੇਡ ਚੱਲ ਰਿਹਾ ਸੀ, ਜਿਹੜਾ ਹਾਈ ਕੋਰਟ ਨੇ ਬੇਨਕਾਬ ਕੀਤਾ, ਉਹ ਵੀ ਸਾਰਿਆਂ ਦੇ ਸਾਹਮਣੇ ਹੈ। ਤਾਂ ਲੋੜ ਪਈ ਅੱਜ ਪੰਜਾਬ ਬਚਾਓ ਯਾਤਰਾ ਕੱਢਣ ਦੀ, ਕਿਉਂਕਿ ਪੰਜਾਬ ਨੂੰ ਸਾਰੇ ਪਾਸਿਓਂ ਦਿੱਲੀ ਨੇ ਘੇਰਾ ਪਾ ਲਿਆ, ਪੰਜਾਬ ਨੂੰ ਸਾਰੇ ਪਾਸਿਓਂ ਗੈਰ ਪੰਜਾਬੀਆਂ ਨੇ ਘੇਰਾ ਪਾ ਲਿਆ। ਔਰ ਅੱਜ ਹਮਲਾ ਸਾਡੇ ਵਿਚਾਰਾਂ ਦੇ ਉੱਤੇ ਕੀਤਾ ਜਾ ਰਿਹਾ, ਪੰਜਾਬੀਅਤ ਦੇ ਉੱਤੇ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਉਹ ਸੂਬਾ ਜਿਹਨੇ ਦੇਸ਼ ਨੂੰ ਰਾਹ ਵਿਖਾਇਆ, ਪੰਜਾਬ ਉਹ ਸੂਬਾ ਜਿਹਨੇ ਦੇਸ਼ ਦੇ ਉੱਤੇ ਪੀੜਾਂ ਤੇ ਪਈਆਂ ਉਹਦੀ ਲੜਾਈ ਲੜੀ, ਉਸੇ ਪੰਜਾਬ ਨੂੰ ਦਿੱਲੀ ਦਾ ਗੁਲਾਮ ਬਣਾਇਆ ਜਾ ਰਿਹਾ ਹੈ। ਤਾਂ ਅੱਜ ਲੋੜ ਪੈਂਦੀ ਹੈ ਪੰਜਾਬ ਬਚਾਓ ਯਾਤਰਾ ਕੱਢਣ ਦੀ, ਕਿਉਂਕਿ ਅੱਜ ਤੁਹਾਡੇ ਮਾਧਿਅਮ ਨਾਲ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਇਹੀ ਸਮਾਂ ਜਿਹੜਾ 1980 ਤੋਂ ਕਾਲਾ ਦੌਰ ਇੱਕ ਪੰਜਾਬ ਦੇ ਵਿੱਚ ਸ਼ੁਰੂ ਹੋਇਆ, ਉਦੋਂ ਆਇਆ। ਫਿਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਪੰਜਾਬ ਦੀ ਰਹਿਨੁਮਾਈ ਕੀਤੀ ਤੇ ਪੰਜਾਬ ਨੂੰ ਤਰੱਕੀਆਂ ਤੱਕ ਪਹੁੰਚਾਇਆ। Bathinda refinery, airport, PGI, AIIMS, Fortis, Max ਵਰਗੇ ਵੱਡੇ ਹਸਪਤਾਲ ਉਰੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਈ। ਅਮਨ ਤੇ ਭਾਈਚਾਰਕ ਸਾਂਝ ਪੰਜਾਬ ਦੇ ਵਿੱਚ ਯਕੀਨੀ ਬਣਾਈ।
ਆਟਾ ਦਾਲ ਸਕੀਮ ਹੋਵੇ, ਕਿਸਾਨਾਂ ਨੂੰ ਮੁਫਤ ਬਿਜਲੀ ਹੋਵੇ, ਕਿਸਾਨ ਦੇ ਟਰੈਕਟਰ ਨੂੰ ਉਹਦਾ ਗੱਡਾ ਕਹਿ ਕੇ ਉਹਦੀ ਰਜਿਸਟ੍ਰੇਸ਼ਨ ਮਾਫ ਕਰਨੀ ਹੋਵੇ, ਸਾਰੇ ਧਰਮਾਂ ਨੂੰ ਸਤਿਕਾਰ ਦੇਣਾ ਹੋਵੇ, ਸਾਰੇ ਧਰਮਾਂ ਦੀਆਂ ਯਾਦਗਾਰਾਂ ਬਣਾਉਣੀਆਂ ਹੋਣ, ਵਿਰਾਸਤੇ ਖਾਲਸਾ, ਜੰਗੇ ਆਜ਼ਾਦੀ, ਛੋਟਾ ਵੱਡਾ ਘੱਲੂਘਾਰਾ, ਹਰਮੰਦਰ ਸਾਹਿਬ ਦੇ ਆਲੇ ਦੁਆਲੇ ਖੂਬਸੂਰਤ ਗਲਿਆਰਾ, ਪਿੰਡਾਂ ਢਾਣੀਆਂ ਤੱਕ ਲਿੰਕ ਰੋਡਾਂ, ਸੜਕਾਂ, ਟਰਾਂਸਫਾਰਮ, ਪੰਜਾਬ ਨੂੰ ਪਾਵਰ ਸਰਪਲਸ ਸੂਬਾ ਬਣਾਉਣਾ ਹੋਵੇ, ਇਹ ਸਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਦੇ ਰਾਜ ਦੇ ਵਿੱਚ ਹੋਇਆ। ਤੇ ਅੱਜ ਬਹੁਤ ਫਖਰ ਦੇ ਨਾਲ ਕਹਿੰਦੇ ਆ ਕਿ ਜਿਹੜੀ ਡਿਵੈਲਪਮੈਂਟ 2017 ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਰਕੇ ਗਈ ਸੀ, ਉਹ ਡਿਵੈਲਪਮੈਂਟ 2017 ਤੇ ਹੀ ਖੜੀ ਹੈ। ਤੇ 5 ਸਾਲ ਕਾਂਗਰਸ ਨੇ ਝੂਠ ਬੋਲ ਕੇ ਸਰਕਾਰ ਬਣਾਈ, 2 ਸਾਲ ਆਮ ਆਦਮੀ ਪਾਰਟੀ ਨੂੰ ਹੋ ਗਏ, ਇੱਕ ਇੱਟ ਤੱਕ ਇਹ ਲੋਕ ਪੰਜਾਬ ਦੇ ਵਿੱਚ ਨਹੀਂ ਲਾ ਸਕੇ। ਔਰ ਪੰਜਾਬ ਕਿੱਥੇ ਪਛੜ ਕੇ ਰਹਿ ਗਿਆ, 7 ਸਾਲ ਦੇ ਵਿੱਚ ਪੰਜਾਬ ਦਾ ਕੀ ਵੱਡਾ ਨੁਕਸਾਨ ਹੋ ਗਿਆ, ਤਾਂ ਕੱਢਣੀ ਪੈਂਦੀ ਹੈ ਪੰਜਾਬ ਬਚਾਓ ਯਾਤਰਾ। ਪੰਜਾਬ ਦੇ ਵਿੱਚ ਬੇਅਦਬੀਆਂ ਦੇ ਉੱਤੇ ਸਿਆਸਤਾਂ ਹੋਈ, ਪੰਜਾਬ ਦੇ ਵਿੱਚ ਨਸ਼ੇ ਦੇ ਉੱਤੇ ਸਿਆਸਤ ਹੋਈ, ਪਰ ਅੱਜ ਕੀ ਜਵਾਬ ਦਈਏ? ਕਾਂਗਰਸ ਦਾ ਰਾਜ ਮਿਲਾ ਲਈਏ, 275 ਬੇਅਦਬੀ, ਭਗਵੰਤ ਮਾਨ ਸਾਹਿਬ ਦਾ ਰਾਜ ਮਿਲਾ ਲਈਏ, 100 ਦੇ ਕਰੀਬ ਬੇਅਦਬੀਆਂ। ਕੀ ਅੱਜ ਬੇਅਦਬੀਆਂ ਪੰਜਾਬ ਦੇ ਵਿੱਚ ਰੁਕ ਗਈਆਂ? ਇਹ ਜਿਹੜੇ ਲੋਕਾਂ ਨੇ ਸਿਆਸਤਾਂ ਕੀਤੀਆਂ ਬੇਅਦਬੀਆਂ ਦੇ ਨਾਲ। ਦੇਖੋ, ਹਮੇਸ਼ਾ ਹਰ ਇੱਕ ਪਲੇਟਫਾਰਮ ਤੇ ਇਹ ਗੱਲ ਮੰਨੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਜਿਹੜੀਆਂ ਦੋ ਬੇਅਦਬੀਆਂ ਹੋਈਆਂ, ਉਹਨਾਂ ਦਾ ਦੁੱਖ ਹੈ, ਔਰ ਉਹਨਾਂ ਚੋਂ ਇੱਕ ਦੀ ਜਿਹੜੀ ਐਸਆਈਟੀ ਹੈ, ਕਿਉਂਕਿ ਬਾਕੀ ਤਾਂ ਇਹ ਕਹਿੰਦੇ ਸੀ ਸੀਬੀਆਈ ਨੂੰ ਦੇ ਦਿਓ, ਇਹ ਕਾਂਗਰਸ ਨੇ, ਆਮ ਆਦਮੀ ਪਾਰਟੀ ਨੇ ਰੌਲਾ ਪਾਇਆ, ਸ਼੍ਰੋਮਣੀ ਅਕਾਲੀ ਦਲ ਨੂੰ ਇਨਵੈਸਟੀਗੇਸ਼ਨ ਨਹੀਂ ਕਰਨ ਦਿੱਤੀ। ਇੱਕ ਮਲਕੇ ਵਾਲੀ ਇਨਵੈਸਟੀਗੇਸ਼ਨ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਕੋਲੇ ਰੱਖੀ, ਐਸਆਈਟੀ ਬਣਾਈ। ਕੱਲਾ ਉਹੀ ਕੇਸ ਹੈ ਜਿਹਦੇ 'ਚ ਇਨਸਾਫ ਹੋਇਆ, ਸਜ਼ਾਵਾਂ ਦਵਾਈਆਂ। ਦੱਸੋ ਜੀ, ਬਾਕੀ ਕਾਂਗਰਸ ਨੇ 5 ਸਾਲ 'ਚ ਕੀ ਕੀਤਾ? ਆ ਭਗਵੰਤ ਮਾਨ ਸਾਹਿਬ ਨੇ 2 ਸਾਲ ਦੇ ਵਿੱਚ ਕੀ ਕੀਤਾ? ਕੀ ਅੱਜ ਬੇਅਦਬੀਆਂ ਦਾ ਇਨਸਾਫ ਹੋ ਗਿਆ? ਨਸ਼ੇ ਤੇ ਸਿਆਸਤ ਕਰਨ ਵਾਲੇ ਲੋਕ ਇਹ ਗੱਲ ਦੱਸਣ ਕਿ ਅੱਜ ਪੰਜਾਬ ਦੇ ਵਿੱਚ 100 ਗੁਣਾ ਨਸ਼ਾ ਵੱਧ ਗਿਆ 2017 ਤੋਂ ਬਾਅਦ, ਕੀ ਜਵਾਬਦੇਹੀ ਹੈ? ਕੀ ਕੱਲੀ ਸਿਆਸਤ ਕਰਕੇ, ਪੰਜਾਬ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਉਣਾ ਹੀ ਇੱਕ ਮਕਸਦ ਸੀ? ਤਾਂ ਅੱਜ ਲੋੜ ਹੈ ਪੰਜਾਬ ਬਚਾਓ ਯਾਤਰਾ ਕੱਢਣ ਦੀ, ਕਿਉਂਕਿ ਪੰਜਾਬ ਨੂੰ ਹਰ ਇੱਕ ਪਾਸਿਓਂ ਘੇਰ ਲਿਆ। ਔਰ ਅੱਜ ਸੰਤ ਉਦਾਸੀ ਸਾਹਿਬ ਦਾ ਇੱਕ ਮੈਨੂੰ ਲਾਈਨ ਯਾਦ ਆਉਂਦੀ ਹੈ, ਕਹਿੰਦੇ ਉੱਠ ਕਿਰਤੀਆ ਉੱਠ ਵੇ, ਉੱਠਣ ਦਾ ਵੇਲਾ, ਜੜ ਵੈਰੀ ਦੀ ਪੁੱਟ ਵੇ, ਪੁੱਟਣ ਦਾ ਵੇਲਾ। ਸੋ ਅੱਜ ਪੰਜਾਬ ਨੂੰ ਸੱਦਾ ਦਿੰਨੇ, ਅੱਜ ਹਰ ਇੱਕ ਵਰਗ ਨੂੰ ਸੱਦਾ ਦਿੰਨੇ, ਅੱਜ ਬੁੱਧੀਜੀਵੀਆਂ ਨੂੰ ਸੱਦਾ ਦਿੰਨੇ ਆ, ਅੱਜ ਕਲਾਕਾਰਾਂ ਨੂੰ ਸੱਦਾ ਦਿੰਨੇ ਆ, ਅੱਜ ਕਿਸਾਨਾਂ ਨੂੰ ਸੱਦਾ ਦਿੰਨੇ ਆ, ਅੱਜ ਮੁਲਾਜ਼ਮਾਂ ਨੂੰ ਸੱਦਾ ਦਿੰਨੇ ਆ, ਅੱਜ ਹਰ ਇੱਕ ਪੰਜਾਬੀ ਨੂੰ ਸੱਦਾ ਦਿੰਨੇ ਆ ਕਿ ਆਓ 1 ਫਰਵਰੀ ਨੂੰ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਚੱਲੀਏ ਤੇ ਪੰਜਾਬ ਨੂੰ ਇਹ ਲੋਕਾਂ ਤੋਂ ਬਚਾਈਏ ਜਿਹੜੇ ਕਿ ਪੰਜਾਬੀਅਤ ਨੂੰ ਮਾਰਨ ਲੱਗੇ ਨੇ।
ਜਿਹੜੇ ਪੰਜਾਬ ਦੀ ਇਕਨੋਮੀ ਨੂੰ ਖਤਮ ਕਰਨ ਤੇ ਲੱਗੇ ਨੇ, ਜਿਹੜੀ ਅਮਨ ਤੇ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਖਤਮ ਕਰਨ ਤੇ ਲੱਗੇ ਨੇ, ਜਿਹੜੇ ਲੋਕ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਤੇ ਲੱਗੇ ਨੇ। ਸੋ ਅੱਜ ਪੰਜਾਬ ਬਚਾਈਏ, ਆਪਣਾ ਘਰ ਬਚਾਈਏ ਤੇ ਇੱਕ ਹੱਲਾ ਬੋਲੀਏ। 1 ਫਰਵਰੀ ਨੂੰ ਇਹ ਸਰਕਾਰ ਨੂੰ ਦਿਖਾ ਦਈਏ ਕਿ ਸਾਰਾ ਪੰਜਾਬ ਅੱਜ ਇਹ ਸਰਕਾਰ ਦੇ ਵਿਰੁੱਧ ਖੜਾ ਹੈ। ਸਾਰਾ ਪੰਜਾਬ ਇਹ ਦਿੱਲੀਓਂ ਚੱਲਣ ਵਾਲੀ ਜਿਹੜੀ ਹਕੂਮਤ ਹੈ, ਇਹਦੇ ਵਿਰੁੱਧ ਖੜਾ ਹੈ ਤੇ ਅੱਜ ਪੰਜਾਬ ਪੰਜਾਬ ਦੇ ਨਾਲ ਖੜਾ ਹੈ ਤੇ ਅੱਜ ਪੰਜਾਬ ਆਪਣੀ ਖੇਤਰੀ ਪਾਰਟੀ ਦੀ ਅਗਵਾਈ ਦੇ ਵਿੱਚ ਸੁਨਹਿਰੀ ਪੰਜਾਬ ਵੱਲ ਕਦਮ ਰੱਖਣਾ ਚਾਹੁੰਦਾ ਹੈ। ਇਹ ਕਾਲੇ ਖੂਹ ਦੇ ਵਿੱਚ, ਜਿੱਥੇ ਨਾ ਲਾਅ ਐਂਡ ਆਰਡਰ ਹੈ, ਜਿੱਥੇ ਨਸ਼ੇ ਦੀ ਭਰਮਾਰ ਹੈ, ਜਿੱਥੇ ਸਾਡੇ ਗੁਰਧਾਮ ਸੁਰੱਖਿਅਤ ਨਹੀਂ, ਅੱਜ ਪੰਜਾਬ ਐਸੇ ਪੰਜਾਬ ਨੂੰ ਬਚਾਉਣਾ ਚਾਹੁੰਦਾ ਹੈ ਤੇ ਇਹਨੂੰ ਸੁਨਹਿਰੀ ਪੰਜਾਬ ਬਣਾਉਣਾ ਚਾਹੁੰਦਾ ਹੈ। ਉਧਰ ਨੂੰ ਚੱਲੀਏ। ਅੱਜ ਉਹ ਪੰਜਾਬ ਦੀ ਸਿਰਜਣਾ ਕਰੀਏ ਜਿੱਥੇ ਸਾਡੀ ਧੀਆਂ ਭੈਣਾਂ ਦਾ ਸਤਿਕਾਰ ਹੋਵੇ। ਉਹ ਪੰਜਾਬ ਨਾ ਹੋਵੇ ਜਿੱਥੇ ਮੰਤਰੀ ਆਪਣੇ ਅਹੁਦੇ ਵਰਤਣ, ਆਪਣੇ ਅਹੁਦਿਆਂ ਦਾ ਮਿਸਯੂਜ਼ ਕਰਨ ਤੇ ਸਾਡੀਆਂ ਮਾਵਾਂ ਧੀਆਂ ਦੀ ਬੇਪਤੀ ਕਰਨ। ਉਹ ਪੰਜਾਬ ਨੂੰ ਬਣਨ ਤੋਂ ਰੋਕੀਏ। ਅੱਜ ਉਹ ਪੰਜਾਬ ਦੀ ਸਿਰਜਣਾ ਕਰੀਏ ਜਿੱਥੇ ਨੌਜਵਾਨ ਪੰਜਾਬ ਦੇ ਪੰਜਾਬ ਦੇ ਵਿੱਚ ਜੌਬ ਕਰਨ। ਇਹ ਬਾਹਰੀ ਲੋਕ ਜਿਹੜੇ ਆ ਕੇ ਪੰਜਾਬ ਦੇ ਖਰਚੇ ਤੇ ਐਸ਼ਾਂ ਕਰ ਰਹੇ ਨੇ, ਇਹਨਾਂ ਤੋਂ ਪੰਜਾਬ ਨੂੰ ਬਚਾਈਏ। ਅੱਜ ਉਹ ਪੰਜਾਬ ਦੀ ਸਿਰਜਣਾ ਕਰੀਏ ਜਿਹੜੇ ਪੰਜਾਬ ਦਾ ਆਪਣਾ ਖਜ਼ਾਨਾ ਪੰਜਾਬੀਆਂ ਨੂੰ ਸਹੂਲਤਾਂ ਦੇਣ ਲਈ ਹੋਵੇ, ਅਰਵਿੰਦ ਕੇਜਰੀਵਾਲ ਨੂੰ ਘੁਮਾਉਣ ਲਈ ਨਾ ਹੋਵੇ। ਕਿਉਂਕਿ ਜੋ ਅੱਜ ਹਾਲਾਤ ਪੰਜਾਬ ਦੇ ਨੇ, ਮੈਂ ਤਾਂ ਈਡੀ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਈਡੀ ਇੱਕ ਸੰਮਨ ਅਰਵਿੰਦ ਕੇਜਰੀਵਾਲ ਨੂੰ ਭੇਜਦੀ ਹੈ, 4-5 ਕਰੋੜ ਰੁਪਈਆ ਪੰਜਾਬ ਦਾ ਖਰਚਾ ਹੋ ਜਾਂਦਾ, ਕਿਉਂਕਿ ਜਦੀ ਜਹਾਜ਼ ਸੱਦ ਲੈਂਦੇ ਨੇ ਪੰਜਾਬ ਦਾ, ਅਰਵਿੰਦ ਕੇਜਰੀਵਾਲ ਨੂੰ ਚੜ੍ਹਾ ਕੇ ਹਵਾ 'ਚ ਲੈ ਜਾਂਦੇ ਨੇ ਵੀ ਕਿਤੇ ਈਡੀ ਨਾ ਫੜ ਲੇ। ਹਵਾ 'ਚ ਜਿਉਂ ਸਾਡਾ ਜਹਾਜ਼ ਚੱਕਰ ਦਿੰਦਾ ਹੈ, ਉਦੋਂ ਨੀਚੇ ਉਤਰਦਾ ਜਦੋਂ ਈਡੀ ਦੇ ਸੰਮਨ ਦੀ ਤਰੀਕ ਨਿਕਲ ਜਾਂਦੀ ਹੈ। ਪੰਜਾਬ ਦਾ ਇਹ ਵੱਡਾ ਨੁਕਸਾਨ ਹੋ ਰਿਹਾ ਹੈ। ਸੋ ਆਓ ਵੀਰੋ, ਅੱਜ ਰਲ ਕੇ ਪੰਜਾਬ ਬਚਾਈਏ, ਅੱਜ ਰਲ ਕੇ ਆਪਣਾ ਘਰ ਬਚਾਈਏ, ਆਪਣੇ ਨੌਜਵਾਨ ਬਚਾਈਏ, ਆਪਣੀ ਭੈਣਾਂ ਦੀ ਇੱਜ਼ਤਾਂ ਬਚਾਈਏ ਔਰ ਪੰਜਾਬ ਨੂੰ ਦੁਬਾਰਾ ਸੁਨਹਿਰੀ ਪੰਜਾਬ ਬਣਾਈਏ।